बेटा, क्या नाम है?
ਮੌਲੀ ਗੋਸਲ।
बेटा, कहाँ से आए हो?
ਲੁਧਿਆਣਾ।
क्या टीम कौन सी आपकी?
Ludhiana under nineteen women inter district, Ludhiana under nineteen women inter district ਦੇ ਮੈਚ।
कौन सी? ठीक है, आप अ, इनके सबके क्या, क्या कैप्टन हैं?
ਹਾਂਜੀ।
आप क्या कहना चाहते हैं?
ਕੁਛ ਨਹੀਂ, ਮਤਲਬ ਅੱਛਾ ਹੈ, ਸਾਨੂੰ ਪ੍ਰੇਸ ਕਰਿਆ ਜਾ ਰਿਹਾ। ਅਸੀਂ ਫਾਈਨਲ ਦੇ ਵਿੱਚੋਂ ਰਨਰ ਅਪ ਆਏ ਹਾਂ। ਜੋ ਵੀ ਸੀ ਕੰਡੀਸ਼ਨਸ ਦੇ ਅਕੋਰਡਿੰਗ ਸਾਨੂੰ ਮਤਲਬ ਕਰਨਾ ਪੈ ਗਿਆ ਥੋੜ੍ਹਾ ਰੂਲ ਦੇ ਅਕੋਰਡਿੰਗ, ਅਤੇ ਸਾਨੂੰ ਰਨਰ ਅਪ ਆਏ 'ਤੇ ਵੀ ਇੰਨਾ ਐਪਰੀਸ਼ੀਏਟ ਕਰ ਰਹੇ ਆ। ਸਾਨੂੰ ਹੋਰ ਮਤਲਬ ਹੋਰ ਹੌਸਲਾ ਮਿਲਦਾ ਹੈ ਕਿ ਸਾਨੂੰ ਹੋਰ ਅੱਛਾ ਕਰਨਾ ਚਾਹੀਦਾ। ਜਿੰਨਾ ਵੀ ਅਸੀਂ ਪਰਫੋਰਮ ਕੀਤਾ, ਸਾਨੂੰ ਉਹਦੇ ਅਕੋਰਡਿੰਗ ਕਾਫੀ ਪ੍ਰੇਸ ਕਰ ਰਹੇ ਨੇ, ਐਪਰੀਸ਼ੀਏਟ ਕਰ ਰਹੇ ਨੇ। ਬਸ thank you ਇੰਨਾ ਹੀ।
बेटा, टीम ये लुधियाने की टीम है?
ਹਾਂਜੀ।
आप अपने कोच के बारे में क्या कहना चाहते हो?
ਸਾਡੇ ਕੋਚ ਬਹੁਤ ਸਪੋਰਟਿਵ ਨੇ, ਸਾਨੂੰ ਹਮੇਸ਼ਾ ਮਤਲਬ ਅੱਛੀ ਚੀਜ਼ਾਂ ਸਿਖਾਈਆਂ ਨੇ। ਹਮੇਸ਼ਾ ਗੇਮ ਦੇ ਰਿਲੇਟਿਡ ਬਹੁਤ ਕੁਝ ਸਿੱਖਣ ਨੂੰ ਮਿਲਿਆ ਸਾਨੂੰ ਉਹਨਾਂ ਤੋਂ, ਹਮੇਸ਼ਾ ਮਿਲਦਾ ਰਹਿੰਦਾ। ਸਾਡੇ ਪਿੱਛੇ ਉਹਨਾਂ ਦਾ ਬਹੁਤ ਮੇਨ ਰੋਲ ਹੈਗਾ ਵਾ। ਸਾਰਾ ਹਾਰਡ ਵਰਕ ਜਿੰਨਾ ਅਸੀਂ ਕਰਦੇ ਹਾਂ, ਸਾਨੂੰ ਉਹੀ ਪੁਸ਼ ਕਰਦੇ ਨੇ, ਉਹੀ ਓਪਰਚੁਨਿਟੀਜ਼ ਦੇ ਰਹੇ ਨੇ ਸਾਨੂੰ ਪਰਫੋਰਮ ਕਰਨ ਦੀ। ਸਾਨੂੰ ਪਲੇਟਫਾਰਮ ਵੀ ਉਹਨਾਂ ਨੇ ਹੀ ਦਿੱਤਾ। ਬਾਕੀ ਮੇਨ ਸਾਡਾ ਸਾਡੇ ਪਿੱਛੇ ਮੇਨ ਇੰਪੋਰਟੈਂਟ ਰੋਲ ਹਰ ਪਲੇਅਰ ਪਿੱਛੇ ਕੋਚ ਦਾ ਹੀ ਹੁੰਦਾ, ਅਤੇ ਸਾਡੇ ਵੀ ਰਮਨ ਮੈਮ ਨੇ, ਉਹੀ ਸਾਡੇ ਕੋਚ ਨੇ।
क्या नाम है? एक मिनट, क्या नाम है मैडम?
ਰਮਨਪ੍ਰੀਤ ਕੌਰ ਸਰ।
मैडम, क्या कहना चाहते हो, कैसे देखते हो इन बच्चों को?
ਸਰ, ਬੱਚੇ ਪਹਿਲਾਂ ਹੀ ਪੰਜਾਬ ਖੇਲ ਰਹੇ ਨੇ, ਜਿੰਨੇ ਖੜੇ ਨੇ। ਆ ਬੱਚਾ B C C I ਦਾ ਕੈਂਪ ਲਗਾਇਆ ਨੇ, ਇਹ ਪੰਜਾਬ ਖੇਲ ਰਹੀ ਹੈ, ਇਹ ਪੰਜਾਬ ਖੇਲ ਰਹੀ ਹੈ ਆਲਰੇਡੀ, ਇਹ ਖੇਲ ਰਹੀ ਹੈ, ਇਹ ਖੇਲ ਰਹੀ ਹੈ, ਅੱਗੇ ਇੰਡੀਆ ਲਈ ਜਾਣਗੇ। ਬਾਕੀ ਐਲ ਡੀ ਸੀ ਸਾਡੇ ਬਹੁਤ ਹੁੰਗਾਰਾ ਦੇ ਰਹੇ ਬੱਚਿਆਂ ਨੂੰ।
बच्चे आपकी बहुत तारीफ कर रहे हैं, क्यों, क्या वजह क्या है, कोई खास वजह?
ਪਰ ਇਹ ਸਰ, ਅਸੀਂ ਆਪਣਾ ਕੰਮ ਕਰੀਦਾ, ਬੱਚੇ ਵੀ ਸਾਡੇ ਅੱਛੇ ਆ, ਸਿੱਖਦੇ ਨੇ ਨਾਲ, ਪੂਰਾ ਕੋਆਪਰੇਟ ਕਰਦੇ ਆ, ਇਹੀ ਹੈ।
ठीक है, आप बाकी लोग क्या कहना चाहते हो बाकी बच्चों को?
ਬਾਕੀ ਬੱਚੇ ਸਰ, ਬੱਚਿਆਂ ਨੂੰ ਜਿਹੜੇ ਥੋੜ੍ਹਾ ਡਰਦੇ ਆ ਜਾਂ ਥੋੜ੍ਹਾ ਹੁੰਦਾ ਕਿ ਅਸੀਂ ਅੱਗੇ ਨਹੀਂ ਜਾ ਪਾਵਾਂਗੇ ਜਾਂ ਇੱਥੇ ਤੱਕ, ਪਹਿਲਾਂ ਉਹਦੇ ਲਈ ਲੜਨਾ ਪੈਣਾ, ਤਾਂ ਲੜਨ ਵਾਸਤੇ ਘਰੋਂ ਨਿਕਲਣਾ ਪੈਣਾ ਹੈ ਅਤੇ ਉਹਦੇ ਲਈ ਪੇਰੈਂਟਸ ਦਾ ਬਹੁਤ ਸਪੋਰਟ ਚਾਹੀਦਾ। ਅਸੀਂ ਇਸ ਚੀਜ਼ ਲਈ ਬਹੁਤ ਲੱਕੀ ਹਾਂ ਕਿ ਸਾਡੇ ਪੇਰੈਂਟਸ ਵੀ ਬਹੁਤ ਸਪੋਰਟ ਕਰਦੇ ਆ ਬੱਚਿਆਂ ਨੂੰ।
ठीक है,
ਉਹਦੇ ਨਾਲ ਉਹਦੇ ਨਾਲ ਹੀ ਸਾਨੂੰ ਹੋਰ ਹੁੰਗਾਰਾ ਮਿਲਦਾ, ਸਾਨੂੰ ਬਹੁਤ ਈਜ਼ੀ ਹੁੰਦਾ ਬੱਚਿਆਂ ਨੂੰ ਉਹ ਕਰਨਾ। ਨਹੀਂ ਤਾਂ ਅੱਜ ਕੱਲ੍ਹ ਤੁਸੀਂ ਦੇਖਦੇ ਹੋ, ਕਿਸੇ ਨੂੰ ਮਾੜਾ ਜਿਹਾ ਕੁਛ ਕਹਿ ਦਿਓ, ਪੇਰੈਂਟਸ ਕਹਿੰਦੇ ਇਹਨਾਂ ਨੂੰ ਸਿਖਾਓ ਬਸ। ਤਾਂ ਇਹ ਵੀ ਬਹੁਤ ਇੰਪੋਰਟੈਂਟ ਚੀਜ਼।
ये पंजाब के लेवल ही खेलते हैं या आगे भी है इंटरनेशनल?
ਅੱਗੇ ਵੀ ਹੈ ਸਰ, ਅੱਗੇ ਵੀ ਹੈਗਾ। ਅੰਡਰ ਨਾਈਨਟੀਨ ਦੀ ਇੰਡੀਆ ਪਹਿਲਾਂ ਗਰਲਸ ਦੀ, ਠੀਕ ਹੈ ਜੀ। ਅੰਡਰ ਫਿਫਟੀਨ ਟੀਮ ਵੀ ਜਾਂਦੀ ਹੈ ਸਾਡੀ, ਡਿਸਟ੍ਰਿਕਟ ਖੇਲਦੀ ਹੈ।
ठीक है,
Last to last year winner ਰਹੀ ਹੈ ਅਤੇ ਇਸ ਲਾਸਟ ਈਅਰ ਨਾਈਨਟੀਨ ਵਿਨਰ ਰਹੀ ਹੈ ਸਾਡੀ, ਠੀਕ ਹੈ ਜੀ। ਹੁਣ ਸਾਡੇ ਫਰਦਰ ਸਟਾਰਟ ਹੋ ਗਿਆ ਇਹ, ਕੱਲ੍ਹ ਤੋਂ ਆਪਣੇ ਸੀਨੀਅਰਸ ਦੇ ਮੈਚ ਸਟਾਰਟ ਹੋ ਗਏ ਨੇ। ਟੀ ਟਵੰਟੀ ਸਟਾਰਟ ਹੈ ਗਰਲਸ ਦਾ, ਟਵੰਟੀ ਥ੍ਰੀ ਵੀ ਹੁੰਦੀ ਹੈ। ਫਿਫਟੀਨ, ਨਾਈਨਟੀਨ, ਟਵੰਟੀ ਥ੍ਰੀ ਸੀਨੀਅਰ, ਚਾਰ ਏਜ ਗਰੁੱਪਸ ਵਿਮਨਸ ਦੇ ਹੁੰਦੇ ਨੇ। ਅੱਗੇ ਇੰਡੀਆ ਵੀ ਹੁੰਦਾ।
ठीक है, thank you.
ਅੱਜ ਆਪਾਂ ਅ, ਪ੍ਰੋਗਰਾਮ ਰੱਖਿਆ ਆ ਲੁਧਿਆਣਾ ਕ੍ਰਿਕਟ ਐਸੋਸੀਏਸ਼ਨ ਸਬ ਕਮੇਟੀ ਵੱਲੋਂ, ਜਿਹੜਾ ਅੰਡਰ ਨਾਈਨਟੀਨ ਦੀ ਲੜਕੀਆਂ ਪਾਰਟੀਸਪੇਟ ਕੀਤਾ ਸੀ, ਉਹ ਰਨਰ ਅਪ ਰਹੀ ਹੈ ਪੰਜਾਬ ਕ੍ਰਿਕਟ ਐਸੋਸੀਏਸ਼ਨ ਅ, ਪੰਜਾਬ ਕ੍ਰਿਕਟ ਆਪਣਾ ਨਿਊ ਮੁੱਲਾਂਪੁਰ ਦੇ ਵਿੱਚ ਫਾਈਨਲ 'ਚ ਰਨਰ ਅਪ। ਉਹਦੇ ਉਹਨਾਂ ਨੂੰ ਸੈਲੀਬ੍ਰੇਟ ਕਰਨ ਲਈ ਔਰ ਨਿਹਾਲ ਵਡੇਰਾ ਜੀ ਜਿਹੜੇ ਆਈ ਪੀ ਐਲ ਖੇਲ ਕੇ ਆਏ, ਉਹਨਾਂ ਨੂੰ ਆਪਾਂ ਸਨਮਾਨਿਤ ਕਰਨਾ ਲੁਧਿਆਣਾ ਕ੍ਰਿਕਟ ਐਸੋਸੀਏਸ਼ਨ ਸਬ ਕਮੇਟੀ ਵੱਲੋਂ। ਸੋ ਇਸ ਕਾਰਨ ਅਸੀਂ ਇਸ ਅੱਜ ਦੇ ਪ੍ਰੋਗਰਾਮ ਨੂੰ ਆਪਣਾ ਰੱਖਿਆ ਗਿਆ ਹੈ, ਜਿਸ ਵਿੱਚ ਸਾਰੇ ਜਿਹੜੇ ਲੁਧਿਆਣਾ ਕ੍ਰਿਕਟ ਐਸੋਸੀਏਸ਼ਨ ਦੇ ਅ, ਆਪਣਾ ਅਹੁਦੇਦਾਰ ਆ ਪੁਰਾਣੇ, ਜੋ ਅ, ਲਾਈ ਆਪਣਾ ਫਾਊਂਡਰ ਮੈਂਬਰ ਸੀ, ਉਹਨਾਂ ਸਭ ਨੂੰ ਆਪਾਂ ਅਸੀਂ ਇਨਵਾਈਟ ਕੀਤਾ ਹੈ। ਤੋ ਆਪਣਾ ਵਧੀਆ ਤਰੀਕੇ ਅੱਗੇ ਮੇਅਰ ਸਾਹਿਬ ਆ ਰਹੇ ਇਸ ਪ੍ਰੋਗਰਾਮ 'ਚ ਤੇ ਆਪਣਾ ਤੁਸੀਂ।
ਸਰ, ਇਹ ਕਿੰਨਵਾਂ ਪ੍ਰੋਗਰਾਮ ਹੈਗਾ?
ਇਹ ਪਹਿਲੀ ਵਾਰ ਹੋਇਆ ਜੀ, ਲੁਧਿਆਣਾ ਕ੍ਰਿਕਟ ਐਸੋਸੀਏਸ਼ਨ ਫਸਟ ਟਾਈਮ ਰੱਖਿਆ। ਉਹ ਵੀ ਬੱਚਿਆਂ ਦਾ ਆਪਾਂ ਮਨੋਬਲ ਵਧੇ, ਛੋਟੇ ਬੱਚਿਆਂ ਨੂੰ ਵੀ ਆਪਾਂ ਨਾਲ ਲੈ ਕੇ ਆਏ, ਕਿਉਂਕਿ ਕਦੀ ਪਹਿਲਾਂ ਇੱਦਾਂ ਹੋਇਆ ਨਹੀਂ ਪ੍ਰੋਗਰਾਮ ਜੀ।
ਮੰਨਦੇ ਹੋ ਕੁੜੀਆਂ ਦੀ ਪਾਰਟੀਸਪੇਸ਼ਨ ਜ਼ਿਆਦਾ ਹੋ ਰਹੀ ਆ?
ਸੋ ਮੈਡਮ, ਉਹ ਤੁਸੀਂ ਦੇਖ ਹੀ ਰਹੇ ਹੋ, ਅ, ਪਿਛਲੀ ਵਾਰ ਫ- ਆਪਣਾ ਫਾਈਨਲ ਜਿੱਤੇ ਸੀ ਔਰ ਇਸ ਵਾਰ ਆਪਣਾ ਰਨਰ ਅਪ ਰਹੀ ਆਪਣੇ ਲੁਧਿਆਣਾ ਕ੍ਰਿਕਟ ਆਪਣਾ ਅੰਡਰ ਨਾਈਨਟੀਨ ਦੀ ਲੜਕੀਆਂ। ਸੋ ਹੁਣ ਅਗਲਾ ਮੈਚ ਉਹਨਾਂ ਸੀਨੀਅਰ ਗਰਲਸ ਦਾ ਵੀ ਹੈ। ਤੋ ਇਸ ਕਾਰਨ ਆਪਾਂ ਨਿਹਾਲ ਵਡੇਰਾ ਜੀ, ਤੁਸੀਂ ਦੇਖਿਆ ਹੀ ਹੈ, ਆਈ ਪੀ ਐਲ ਫਾਈਨਲ ਖੇਡੇ ਸੀ ਆਪਣੇ ਲੁਧਿਆਣੇ ਵੱਲੋਂ। ਸੋ ਵਧੀਆ ਤਰੀਕੇ ਨਾਲ ਅਸੀਂ ਚਾਹੁੰਦੇ ਵੀ ਅੱਗੇ ਬੱਚਿਆਂ ਨੂੰ ਦੇਖਣ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਤੁਸੀਂ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਨਸ਼ੇ ਵੱਲ ਬਹੁਤ ਆਪਣਾ you youth ਜਾ ਰਿਹਾ। ਅਸੀਂ ਇਸੀ ਇੰਸਪੀਰੇਸ਼ਨ ਨਾਲ ਵੀ ਸਾਡੇ ਜਿਹੜੇ ਬੱਚੇ ਆ ਉਹ ਸਪੋਰਟਸ ਵੱਲ ਆਉਣ ਵੱਧ ਤੋਂ ਵੱਧ। ਫਸਟ ਟਾਈਮ ਹੋਇਆ ਲੁਧਿਆਣਾ ਕ੍ਰਿਕਟ ਐਸੋਸੀਏਸ਼ਨ ਆਪਣਾ ਜਿਹੜੀ ਇਹ ਲੁਧਿਆਣਾ ਕ੍ਰਿਕਟ ਜਦੋਂ ਸਿਲੈਕਸ਼ਨ ਹੋਈ ਅੰਡਰ ਚੌਦਾਂ ਦੀ, ਚਾਰ ਸੌ ਨੱਬੇ ਬੱਚੇ ਆਏ ਹਰ ਡਿਸਟ੍ਰਿਕਟ ਤੋਂ, ਲੁਧਿਆਣਾ ਡਿਸਟ੍ਰਿਕਟ ਤੋਂ। ਕਦੀ ਇਸ ਤਰ੍ਹਾਂ ਪਹਿਲਾਂ ਨਹੀਂ ਹੋਇਆ। ਸੋ ਫ੍ਰੀ ਟ੍ਰਾਇਲ ਰੱਖਿਆ ਸੀ ਅਸੀਂ। ਤੋ ਬਸ ਅਸੀਂ ਇਹੀ ਚਾਹੁੰਦੇ ਆ ਵੀ ਆਪਣਾ ਲੁਧਿਆਣਾ ਕ੍ਰਿਕਟ ਜੋ ਵੀ ਬੱਚੇ ਆਪਣੇ ਹੈ ਵ- ਅ, ਵਧੀਆ ਤਰੀਕੇ ਨਾਲ ਅੱਗੇ ਪਾਰਟੀਸਪੇਟ ਕਰਕੇ ਪੰਜਾਬ ਕ੍ਰਿਕਟ ਆਪਣਾ ਟੀਮ 'ਚ ਐਂਟਰ ਕਰਨ ਔਰ ਅੱਗੇ।
ਸਰ, ਤੁਹਾਨੂੰ ਲੱਗਦਾ ਕਿ ਇੱਦਾਂ ਦੇ ਪ੍ਰੋਗਰਾਮ ਕਰਾਉਣੇ ਚਾਹੀਦੇ?
ਕਰਾਉਣੇ ਚਾਹੀਦੇ ਜੀ, ਤਦੀ ਬੱਚਿਆਂ ਨੂੰ ਵੀ ਲੱਗੂਗਾ ਵੀ ਹਾਂ ਵੀ ਸਾਨੂੰ ਸਨਮਾਨਿਤ ਕਰ ਰਹੇ ਬੱਚਿਆਂ ਨੂੰ। ਇਹ ਪਹਿਲੀ ਵਾਰ ਹੋਇਆ ਜੀ ਇੱਦਾਂ, ਫਸਟ ਟਾਈਮ ਅਸੀਂ ਰੱਖਿਆ। ਸਬ ਕਮੇਟੀ ਨੇ ਇਸ ਡਿਸੀਜਨ ਲਿੱਤਾ ਸੀ ਕਿ ਬੱਚਿਆਂ ਨੂੰ ਅਸੀਂ ਅ, ਕਮੇਟੀ ਵੱਲੋਂ ਆਪਣਾ ਸਪੋਰਟਸ ਕਿੱਟ, ਜਿਹੜੇ ਬੱਚੇ ਪੰਦਰਾਂ ਬੱਚੇ ਗਏ ਸੀਗੇ, ਉਹਨਾਂ ਸਪੋਰਟਸ ਕਿੱਟ ਅਸੀਂ ਦੇ ਰਹੇ ਹਾਂ ਔਰ ਆਪਣਾ ਅ, ਜੋ ਇਨਾਮ ਸੀ ਰਨਰ ਅਪ ਦਾ। ਔਰ ਇੱਕ ਹੋਰ ਤੁਹਾਨੂੰ ਗੱਲ ਦੱਸਣਾ ਚਾਹੁੰਦਾ, ਜੋ ਪਹਿਲਾਂ ਮੈਂ ਚਲੋ ਕਹਿਣਾ ਨਹੀਂ ਚਾਹੁੰਦਾ ਸੀ, ਬੱਚਿਆਂ ਦੇ ਤਿੰਨ ਤੋਂ ਚਾਰ ਸਾਲ ਪੁਰਾਣੇ ਜੋ ਇਨਾਮ ਮਿਲਦੇ ਸੀ ਪੰਜਾਹ ਹਜ਼ਾਰ, ਲੱਖ ਰੁਪਈਆ, ਰਨਰ ਅਪ ਨੂੰ ਪੰਜਾਹ ਹਜ਼ਾਰ ਹੁੰਦਾ ਸੀ ਤੇ ਆਪਣਾ ਜੋ ਆਪਣਾ ਫਾਈਨਲ ਜਿੱਤਦਾ ਸੀ ਉਹਨੂੰ ਲੱਖ ਰੁਪਈਆ ਸੀ। ਉਹ ਬੱਚਿਆਂ ਦੇ ਅਕਾਊਂਟ 'ਚ ਜਾਣੇ ਚਾਹੁੰਦੇ ਸੀ- ਜਾਣਾ ਚਾਹ, ਬਟ ਇੱਥੇ ਜਿਹੜੀ ਪੁਰਾਣੀ ਲੁਧਿਆਣਾ ਕ੍ਰਿਕਟ ਐਸੋਸੀਏਸ਼ਨ ਆ, ਉਹਨਾਂ ਨੇ ਕੀ ਕੀਤਾ ਵਾ, ਆਪਣਾ ਕਦੀ ਬੱਚਿਆਂ ਨੂੰ ਇਨਾਮ ਹੀ ਨਹੀਂ ਭੇਜੇ।
ਅੱਛਾ।
ਤੋ ਉਹਦਾ ਵੀ ਬੜਾ ਇਸ਼ੂ ਹੋਇਆ। ਸੋ ਇਹ ਚੀਜ਼ਾਂ ਚੱਲੀਆਂ ਤੋ ਤਦੀ ਪੰਜਾਬ ਕ੍ਰਿਕਟ ਐਸੋਸੀਏਸ਼ਨ ਨੇ ਸਾਡੀ ਸਬ ਕਮੇਟੀ ਬਣਾਈ ਔਰ ਮੈਨੂੰ ਚੇਅਰਮੈਨ ਲਾਇਆ।
ਫਿਰ ਤੁਹਾਡੇ ਵੱਲੋਂ ਇਹ ਕਦਮ ਉਠਾਇਆ ਗਿਆ ਕੋਈ?
ਮੈਂ ਕੰਪਲੇਂਟ ਕੀਤੀ ਹੈ ਜੀ ਉੱਥੇ।
ਠੀਕ ਹੈ।
ਹੁਣ ਜਿਹੜਾ ਹੁਣ ਪੰਜਾਹ ਹਜ਼ਾਰ ਰਨਰ ਅਪ ਦਾ ਅਸੀਂ ਅਕਾਊਂਟ ਲੈ ਲਿਆ ਵਾ, ਤੇ ਉਹਨਾਂ ਦੇ ਬੱਚਿਆਂ ਦੇ ਜਾਊਗਾ ਜੀ। ਅਸੀਂ ਕਿਹਾ ਜੀ ਪੁਰਾਣਾ ਸਾਨੂੰ ਬੱਚਿਆਂ ਨੂੰ ਨਹੀਂ ਮਿਲਿਆ ਹੈ। ਸੋ ਹੁਣ ਉਹਦਾ ਵੀ ਉਹਨਾਂ ਨੇ ਕਿਹਾ ਵੀ ਅਸੀਂ ਉਹਦਾ ਐਕਸ਼ਨ ਲਵਾਂਗੇ, ਕਿਉਂਕਿ ਤੁਹਾਨੂੰ ਪਤਾ ਪੁਰਾਣੀ ਲੁਧਿਆਣਾ ਕ੍ਰਿਕਟ ਐਸੋਸੀਏਸ਼ਨ ਦਾ ਬਹੁਤ ਜ਼ਿਆਦਾ ਰੌਲਾ ਵੀ ਸੀ ਔਰ ਇਨਕੁਆਰੀ ਵੀ ਚੱਲ ਰਹੀ ਹੈ। ਉਹ ਖੁਦ ਸਾਰੇ ਅਹੁਦੇਦਾਰ ਆ ਬੇਲ ਤੇ ਆ ਔਰ ਅੱਜ ਵੀ ਉਹ ਚਾ ਲੋਕਾਂ ਨੂੰ ਮਿਸਗਾਈਡ ਕਰਦੇ ਆ।
ਠੀਕ ਹੈ।
ਤਾਂ ਸੋ ਉਹ ਚੀਜ਼ 'ਚ ਮੈਂ ਇਹੀ ਚਾਹੁੰਦਾ ਵੀ ਆਪਾਂ ਕ੍ਰਿਕਟ ਨੂੰ ਕ੍ਰਿਕਟ 'ਚ ਕੋਈ ਪੋਲੀਟਿਕਸ ਨਾ ਕਰੀਏ ਤੇ ਆਪਾਂ ਬੱਚਿਆਂ ਨੂੰ ਅੱਗੇ ਉਹਦਾ ਭਵਿੱਖ ਬਣਾਉਣਾ ਹੋਵੇ।
ਠੀਕ ਹੈ, thanks sir.
ਆ ਗਏ ਮੈਡਮ।
क्या कहना चाहते हो आज यहाँ पर पधारे?
ਆ, ਬਿਲਕੁਲ, ਸਾਡੀਆਂ ਧੀਆਂ ਮੱਲਾਂ ਮਾਰਦੀਆਂ ਨੇ- ਰਹੀਆਂ ਨੇ। ਅੱਜ ਹਰ ਖੇਤਰ ਦੇ ਵਿੱਚ ਧੀਆਂ ਅੱਗੇ ਵਧ ਰਹੀਆਂ। ਸੋ ਬਹੁਤ ਬਹੁਤ ਵਧਾਈ ਦੇ ਪਾਤਰ ਨੇ ਪੂਰੀ ਐਲ ਡੀ ਸੀ ਐਸੋਸੀਏਸ਼ਨ ਵਾਲੇ ਔਰ ਖਾਸ ਤੌਰ ਤੇ ਇਹਨਾਂ ਦੇ ਪ੍ਰਬੰਧਕ ਸਨੀ ਖੋਸਲਾ ਜੀ, ਉਹਨਾਂ ਦੀ ਟੀਮ ਨਾਲ ਸਾਰੀ ਵੀ, ਜਿਨ੍ਹਾਂ ਦੀ ਮਿਹਨਤ ਬਦੌਲਤ ਅੱਜ ਜਿਹੜੇ ਸੈਮੀਫਾਈਨਲ ਹੈ, ਉਹ ਵੀ ਸਾਡੀਆਂ ਇੱਥੇ ਲੁਧਿਆਣੇ ਦੀਆਂ ਧੀਆਂ ਜਿੱਤ ਕੇ ਆਈਆਂ। ਔਰ ਮੈਂ ਆਸ ਕਰਦੀ ਹਾਂ ਵੀ ਅੱਗੋਂ ਤੋਂ ਵੀ ਇਹਨਾਂ ਬੱਚੀਆਂ ਨੂੰ, ਅ, ਖਾਸ ਤੌਰ ਮੈਨ ਓਰੀਐਂਟਡ ਹੈ ਸਾਡਾ ਸਮਾਜ, ਪਰ ਮੈਂ ਚਾਹਾਂਗੀ ਵੀ ਇਹਨਾਂ ਬੱਚਿਆਂ ਨੂੰ ਸਪੈਸ਼ਲ ਟ੍ਰੇਨਿੰਗ ਦਿੱਤੀ ਜਾਵੇ ਤੇ ਪੂਰੇ ਵਿਸ਼ਵ ਦੇ ਵਿੱਚ ਸਾਡਾ ਨਾਂ ਰੌਸ਼ਨ ਕਰ ਸਕਣ।
Thank you.
Thank you.